ਤੇ ਮੇਰੀ ਐਡਵਾਈਸ ਰਹੇਗੀ ਪੁਲਿਸ ਵਾਲਿਆਂ ਨੂੰ ਵੀ ਤੇ ਈਡੀ ਅਫਸਰਾਂ, ਸਾਰੇ ਜਿੰਨੇ ਭਾਰਤ ਸਰਕਾਰ ਦੇ, ਪੰਜਾਬ ਸਰਕਾਰ ਦੇ ਅਫਸਰ ਹੈ, ਬਦਮਾਸ਼ਾਂ ਤੋਂ ਡਰਨ ਦੀ ਲੋੜ ਨਹੀਂ। ਲਾਫੁਲ ਕੰਮ ਹੋਣਾ ਚਾਹੀਦਾ, ਇਲੀਗਲ ਕੰਮ ਨਹੀਂ, ਲਾਫੁਲ ਕੰਮ। ਡਿਸਾਈਡ ਕਰੇਗਾ ਕੋਰਟ। ਅਸੀਂ ਮਾਲਕ ਨਹੀਂ ਹੈਗੇ, ਪਬਲਿਕ ਸਰਵੈਂਟ ਹੈ, ਨੌਕਰ ਹੈ ਅਸੀਂ ਤੁਹਾਡੇ। ਸਾਡੇ ਤੋਂ ਨੌਕਰਾਂ ਵਾਲਾ ਹੀ ਉਮੀਦ ਰੱਖੋ। ਪਬਲਿਕ ਸਰਵੈਂਟ ਹੈ ਅਸੀਂ। ਜਿਹੜਾ ਸਾਨੂੰ ਕੰਮ ਦਿੱਤਾ ਗਿਆ, ਜਿੰਨੀ ਸਾਡੀ ਕੈਪੈਸਿਟੀ ਹੈ, ਕਰਤਾ। ਐਨਾਲਾਈਜ਼ ਕਰੇਗਾ ਆਨਰੇਬਲ ਕੋਰਟ। ਜੇ ਆਨਰੇਬਲ ਕੋਰਟ ਨੇ ਐਨਾਲਾਈਜ਼ ਇਹ ਕੀਤਾ ਕਿ ਕੰਮ ਠੀਕ ਹੈ, ਫਿਰ who are you? ਫਿਰ ਤੁਹਾਡੇ ਵਾਸਤੇ ਕੋਰਟ ਵੀ ਠੀਕ ਨਹੀਂ। ਕਾਨੂੰਨ ਨੂੰ ਤੁਸੀਂ ਮੰਨਦੇ ਨਹੀਂ, ਈਡੀ ਨੂੰ ਤੁਸੀਂ ਮੰਨਦੇ ਨਹੀਂ, ਕੋਰਟ ਨੂੰ ਤੁਸੀਂ ਮੰਨਦੇ ਨਹੀਂ, ਤੇ ਬਣ ਜਾਓ ਮੁੱਖ ਮੰਤਰੀ ਫਿਰ, ਕੋਈ ਪ੍ਰੋਬਲਮ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਮੁੱਖ ਮੰਤਰੀ ਬਣੋ। ਬੜੇ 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 ਐਲੀਗੇਸ਼ਨ ਲੱਗੇ ਲੋਕਾਂ ਦੇ ਉੱਪਰ, ਉਹ ਵੀ ਮੁੱਖ ਮੰਤਰੀ ਬਣ ਗਏ। ਆ ਡਰੱਗ ਵਾਲੇ ਵੀ ਮੁੱਖ ਮੰਤਰੀ ਬਣ ਜਾਓ। So that is sad part ਕਿ ਉਹ ਲੋਕ ਜਿਨ੍ਹਾਂ ਨੂੰ ਸ਼ਰਮ ਆਣੀ ਚਾਹੀਦੀ ਸੀ, ਉਹ ਲੋਕ ਸਮਾਜ ਦੇ ਵਿੱਚ ਵਿਚਰਨਾ ਚਾਹੁੰਦੇ ਆ ਹੀਰੋ ਬਣ ਕੇ। ਤੁਹਾਡਾ ਨਹੀਂ ਹੈਗਾ ਕਸੂਰ, ਕੋਰਟ ਖੁੱਲੇ ਨੇ, ਕੋਰਟਾਂ ਕੋਲ ਜਾਓ, ਆਪਣਾ ਗ੍ਰੀਵਾਂਸ ਰਿਡਿਊਸ ਕਰਾਓ, ਰਿਡਰੈਸਲ ਕਰਾਓ ਕਿ ਸਾਡਾ ਕਸੂਰ ਕੋਈ ਨਹੀਂ, ਸਾਨੂੰ ਛੱਡੋ, ਗੱਲ ਖਤਮ ਹੁੰਦੀ। ਬਾਕੀ ਤੁਹਾਡੀ ਆਜ਼ਾਦੀ ਹੈ, ਉਹਦੇ ਵਿੱਚ ਕੋਈ ਸ਼ੱਕ ਨਹੀਂ। ਆਜ਼ਾਦੀ ਤੁਹਾਨੂੰ ਇਲਜ਼ਾਮ ਲਾਉਣ ਦੀ ਵੀ ਹੈ, ਆਜ਼ਾਦੀ ਤੁਹਾਨੂੰ ਇਨਵੈਸਟੀਗੇਸ਼ਨ ਕਰਾਉਣ ਦੀ ਵੀ ਹੈ, ਆਜ਼ਾਦੀ ਤੁਹਾਨੂੰ ਲੋਕਾਂ ਨੂੰ ਮਾਰਨ ਦੀ ਵੀ ਹੈ। ਉਹ ਵੀ ਫਰੀਡਮ ਹੈ ਤੁਹਾਡੀ। ਅੱਜ ਤੋਂ ਬਾਅਦ ਮੇਰੇ ਕੋਲ ਕੋਈ ਸਿਕਿਉਰਿਟੀ ਨਹੀਂ ਹੋਣੀ। You are free 24 hours, ਮੈਂ ਇਕੱਲਾ ਹੀ ਹੋਊਂਗਾ।